ਸੋ ਹਾਂਜੀ ਬਈ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ ਮੋਹਰਾ ਨਸਲ ਦੇ ਬੁੱਲ ਦਾ। ਜਿਹੜੇ ਵੀਰ ਮੱਝਾਂ ਦਾ ਕੰਮ ਕਰਦੇ ਆ, ਚੰਗੀਆਂ ਬਰੀਡ ਦੀਆਂ ਕੱਟੀਆਂ ਪਾਉਣਾ ਚਾਹੁੰਦੇ ਆ, ਚੰਗੇ ਬੱਚੇ ਲੈਣਾ ਚਾਹੁੰਦੇ ਆ, ਤਾਂ ਉਹ ਵੀਡੀਓ ਨੂੰ ਜ਼ਰੂਰ ਦੇਖਣ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਮੋਹਰਾ ਨਸਲ ਦੇ ਬੁੱਲ ਦੀ ਜਾਣਕਾਰੀ ਦੇਵਾਂਗੇ। ਤੇ ਤੁਸੀਂ ਦੇਖ ਵੀ ਸਕਦੇ ਹੋ, ਲੋਕ ਇਹਦੇ ਨਾਲ ਵੀਡੀਓ ਬਣਾ ਰਹੇ ਆ, ਫੋਟੋਆਂ ਖਿਚਾ ਰਹੇ ਆ। ਤੇ ਇਹਦਾ ਨਾਮ ਹੈਗਾ ਜੀ ਹਿੰਦੁਸਤਾਨ। ਕੱਲਾ ਨਾਮ ਹੀ ਨਹੀਂ ਹਿੰਦੁਸਤਾਨ, ਹੈ ਵੀ ਹਿੰਦੁਸਤਾਨ ਵਰਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਚੰਗੀ ਕੱਦ ਕਾਠੀ ਤੇ ਲੰਮੀ ਵੇਲ ਦਾ ਝੋਟਾ ਬਈ। ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਬੁੱਲ ਦਾ ਸ਼ੌਂਕ ਕਰਾਉਣ ਲੱਗੇ ਆ ਤੇ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ। ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਪਹਿਲਾਂ।
ਅਵਤਾਰ ਸਿੰਘ ਹੈ ਜੀ।
ਠੀਕ ਹੈ, ਤੇ ਪਿੰਡ ਕਿਹੜਾ ਬਈ?
ਪਿੰਡ ਵਾਂਦਰ, ਮੋਗਾ ਜ਼ਿਲ੍ਹਾ ਜੀ।
ਠੀਕ ਹੈ, ਤੇ ਬੁੱਲ ਦੀ ਕੀ ਡਿਟੇਲ ਆ ਬਈ?
ਐਮ ਹਿੰਦੁਸਤਾਨ ਨਾਮ ਆ ਬਾਈ ਇਹਦਾ, M29 ਦਾ ਬੱਚਾ ਹੈ।
ਠੀਕ ਹੈ, ਤੇ ਕਿੰਨੀ ਉਮਰ ਆ ਬਈ ਇਹਦੀ?
4 ਸਾਲ 3 ਮਹੀਨੇ ਜੀ।
ਠੀਕ ਹੈ, ਤੇ ਇਹਦੇ ਜਿਹੜੇ ਮਾਂ ਦਾ ਦੁੱਧ ਦਾ ਰਿਕਾਰਡ ਕੀ ਹੈ?
22 ਲੀਟਰ ਆ ਜੀ।
ਠੀਕ ਹੈ ਬਈ, ਤੇ ਇਹਦਾ ਰਿਜ਼ਲਟ ਆਇਆ ਅੱਗੇ ਬਈ?
ਬੱਚੇ ਆਉਣ ਲੱਗੇ ਆ ਬਾਈ, 5-5, 6-6 ਮਹੀਨੇ ਦੇ ਬੱਚੇ ਹੋਏ ਪਏ।
ਠੀਕ ਹੈ, ਤੇ ਜ਼ਿਆਦਾ ਕੱਟੀਆਂ ਹੀ ਆ ਬਈ?
ਜਿਆਦੇ ਕੱਟੀਆਂ ਹੀ ਪਾਉਂਦਾ ਬਾਈ।
ਠੀਕ ਹੈ ਬਈ, ਤੇ ਬਈ ਜੇਕਰ ਕਿਸੇ ਸੀਮਨ ਲੈਣਾ ਤਾਂ ਸੰਪਰਕ ਕਰ ਸਕਦਾ?
9056702334 ਮੇਰਾ ਨੰਬਰ ਆ ਬਾਈ।
ਠੀਕ ਹੈ।
ਤੇ ਸੀਮਨ ਆਲ ਪੰਜਾਬ 'ਚ ਹੈਗਾ ਹੀ ਆ ਸੀਮਨ।
ਠੀਕ ਹੈ ਬਈ।
ਡਾਕਟਰਾਂ ਕੋਲੇ ਸਪਲਾਈ ਹੋਈ ਜਾਂਦੀ ਹੈ।
ਠੀਕ ਹੈ ਬਈ। ਸੋ ਹਾਂਜੀ ਬਈ, ਤੁਸੀਂ ਵੇਖ ਸਕਦੇ ਵੀਡੀਓ ਵਿੱਚ ਬਹੁਤ ਸੋਹਣਾ ਬੁੱਲ ਆ, ਤੇ ਬਾਕੀ ਵੀਡੀਓ ਚੰਗੀ ਤਰ੍ਹਾਂ ਦਿਖਾ ਦਿੰਦੇ। ਫੁੱਲ ਹਾਈਟ ਦੇ ਵਿੱਚ ਆ ਵੀ, ਤੁਸੀਂ ਦੇਖ ਸਕਦੇ ਹੋ। ਕਿੰਨੀ ਕੁ ਹੋ ਗਈ ਹਾਈਟ ਵੀ ਇਹਦੀ?
ਇਹਦੀ 6 ਫੁੱਟ ਦੇ ਕਰੀਬ ਆ।
6 ਫੁੱਟ ਦੇ ਕਰੀਬ ਹੈਗੀ ਬਈ ਹਾਈਟ। ਬਾਕੀ ਤੁਸੀਂ ਵੇਖ ਹੀ ਸਕਦੇ ਵੀਡੀਓ ਦੇ ਵਿੱਚ ਬਈ, ਬਹੁਤ ਸੋਹਣਾ ਬੁੱਲ ਆ।
ਇੱਕ ਇੱਕ ਟੀਕੇ ਨਾਲ ਮੱਝ ਰਹਿ ਜਾਂਦੀ।
ਇੱਕ ਪਹਿਲੇ ਟੀਕੇ ਨਾਲ?
ਹਾਂ, ਪਹਿਲੇ ਟੀਕੇ ਨਾਲ।
ਤੇ ਉਹ ਵੇਖਿਆ ਨਾ, ਵਧੀਆ ਬੱਚੇ ਆਉਂਦੇ ਜਿਹੜੇ ਆਉਂਦੇ ਵੀ ਤੇ
ਬੱਚੇ ਬਹੁਤ ਨਿੱਗਰ ਪਾਉਂਦਾ, ਹੱਡਾਂ ਪੈਰਾਂ ਦੇ ਖੁੱਲੇ ਆਉਂਦੇ ਆ।
ਖੁੱਲੇ ਹੁੰਦੇ ਆ।
ਹਾਂ।
ਵਧੀਆ ਹਾਈਟ 'ਚ ਆਉਂਦੇ ਨੇ ਬੱਚੇ।
ਪੂਰੇ ਆਪਦੇ ਤੇ ਹੀ ਲੈ ਕੇ ਜਾਣਾ ਫਿਰ, ਹਾਈਟ ਬਹੁਤ ਆਣਾ ਝੋਟੇ ਦੀ।
ਬਹੁਤ ਹਾਈਟ ਆ ਜੀ। ਬਾਕੀ ਦੀ ਵੀਡੀਓ ਵਿੱਚ ਦੇਖ ਸਕਦੇ, ਬਾਈਆਂ ਨੇ ਦੱਸਤਾ ਵੀ ਆਉਂਦੀਆਂ ਵੀ ਕੱਟੀਆਂ ਜ਼ਿਆਦਾਤਰ, ਤੇ ਬਾਕੀ ਚੰਗੇ ਖੁੱਲੇ ਹੱਡਾਂ ਪੈਰਾਂ ਦੇ ਬੱਚੇ ਹੁੰਦੇ ਬਾਈ ਕਹਿੰਦਾ।
ਤਕਰੀਬਨ ਜਿਵੇਂ ਜੈਡ ਬਲੈਕ ਆਪ ਆ, ਜੈਡ ਬਲੈਕ ਹੀ ਬੱਚੇ ਪਾਊਗਾ।
ਸਿੰਗਾਂ ਦੀ ਕੁਆਲਿਟੀ ਸੇਮ ਹੀ ਹੁੰਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਬਾਕੀ ਜੇਕਰ ਕਿਸੇ ਨੇ ਸੀਮਨ ਲੈਣਾ, ਵੈਸੇ ਤਾਂ ਬਾਈ ਕਹਿੰਦਾ ਸਾਰੇ ਡਾਕਟਰਾਂ ਕੋਲ ਪਹੁੰਚ ਹੀ ਜਾਂਦਾ ਸੀਮਨ, ਤੇ ਬਾਕੀ ਜੇਕਰ ਕਿਸੇ ਨੇ ਲੈਣਾ ਤਾਂ ਨੰਬਰਾਂ 'ਤੇ ਸੰਪਰਕ ਵੀ ਕਰ ਸਕਦੇ ਹੋ। ਨੰਬਰ ਦੁਬਾਰਾ ਦੱਸ ਦਿਓ।
9056702334।
ਪਿੰਡ?
ਪਿੰਡ ਵਾਂਦਰ, ਜ਼ਿਲ੍ਹਾ ਮੋਗਾ।
ਠੀਕ ਆ ਬਈ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਸੀਮਨ ਬਾਈਆਂ ਤੋਂ ਵੀ ਲੈ ਸਕਦੇ ਹੋ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ। ਠੀਕ ਹੈ ਬਈ।